ਇਹ ਹੈ ਜੀ ਉਸ ਭਗੰਦਰ ਬਿਮਾਰੀ ਦੀ ਦਵਾਈ। ਇਹ 50 ਗ੍ਰਾਮ ਦਵਾਈ ਲੈ ਲੈਣੀ ਹੈ ਜੀ। 50 ਗ੍ਰਾਮ ਦਵਾਈ ਦੇ ਵਿੱਚ 50 ਗ੍ਰਾਮ ਹੀ ਧਾਗੇ ਵਾਲੀ ਮਿਸ਼ਰੀ ਮਿਕਸ ਕਰ ਲੈਣੀ।
ਠੀਕ ਹੈ।
ਅਸੀਂ ਤਾਂ ਬਿਮਾਰੀ ਦੇ ਚਾਰੋਂ ਤਰਫ, ਚਾਰੇ ਪਾਸਿਆਂ ਤੋਂ ਇਹਦੇ ਤੇ ਅਟੈਕ ਮਾਰ ਦੇਣਾ ਵੀ ਇਹਨੂੰ ਜਲਦੀ ਤੋਂ ਜਲਦੀ ਭਜਾਣਾ ਔਰ ਆਯੁਰਵੈਦਿਕ ਤਰੀਕੇ ਨਾਲ ਭਜਾਣਾ। ਇੱਕ ਮਹੀਨੇ ਦੇ ਵਿੱਚ ਤਾਂ ਅਸੀਂ ਬਿਲਕੁਲ ਖਰਾਬ ਤੋਂ ਖਰਾਬ ਕੇਸ ਦੀ ਵੀ ਗਾਰੰਟੀ ਹੈ ਕਿ ਇਹ ਦਵਾਈ ਨਾਲ ਬਿਲਕੁਲ ਬਿਲਕੁਲ ਸੈੱਟ ਹੋ ਜਾਣਾ।
ਸੈੱਟ ਕਰ ਦੇਣਾ। ਸ਼ੂਗਰ।
ਸ਼ੂਗਰ।
ਬੇਸਿਕਲੀ।
ਇਹ ਸ਼ੂਗਰ ਨੂੰ ਮੈਨੇਜ ਕਰਨ ਦੀ ਦਵਾਈ ਨਹੀਂ ਹੈਗੀ ਜੀ, ਇਹ ਸ਼ੂਗਰ ਨੂੰ ਜੜ ਤੋਂ ਖਤਮ ਕਰਨ ਦੀ ਦਵਾਈ ਹੈ।
ਖਤਮ ਕਰਨ ਦੀ ਬਿਮਾਰੀ।
ਸਾਡੇ ਕੋਲ ਇਲਾਜ ਲੰਬਾ ਚੱਲਣ ਵਾਲੀ ਕੋਈ ਵੀ ਨਹੀਂ, ਸਾਡੇ ਕੋਲ ਤਾਂ ਐਸੀਆਂ ਦਵਾਈਆਂ ਨੇ ਜਿਹੜੀਆਂ ਬਹੁਤ ਥੋੜੇ ਸਮੇਂ ਦੇ ਵਿੱਚ ਹੀ ਇਲਾਜ ਕਰ ਦਿੰਦੀਆਂ ਨੇ।
ਠੀਕ, ਕਿਉਂਕਿ ਚਲੋ ਭਗੰਦਰ ਹੋ ਗਈ ਥੋੜੀ ਵੱਡੀ, ਇੱਥੋਂ ਥੱਲੇ ਆਈ ਬਵਾਸੀਰ।
ਬਵਾਸੀਰ ਦੇ ਵਿੱਚ ਅਸੀਂ ਆਹ ਦਵਾਈ ਦਿੰਦੇ ਹਾਂ ਜੀ।
ਬਵਾਸੀਰ ਦੀ ਬਹੁਤ ਮਰੀਜ਼ ਹੁੰਦਾ ਜੀ।
ਬਵਾਸੀਰ ਦੀ ਕੋਈ ਲੰਬਾ ਟ੍ਰੀਟਮੈਂਟ ਨਹੀਂ ਹੈਗਾ, ਇਹ ਸਿਰਫ 10 ਜਾਂ 15 ਦਿਨਾਂ ਦੇ ਵਿੱਚ ਤੇ।
ਬਵਾਸੀਰ ਦੀ ਕਿੰਨਾ ਕੁ ਸਮਾਂ ਖਾਣੀ ਪੈਂਦੀ ਹੈ?
ਬਵਾਸੀਰ ਦੀ 15 ਤੋਂ 20 ਦਿਨ ਖਾਣੀ ਪੈਂਦੀ ਹੈ।
ਇਹ ਨਾ ਬੇਸਿਕਲੀ ਹੁੰਦਾ ਕਿ ਡਿਪਰੈਸ਼ਨ ਤਾਂ ਹੋ ਗਿਆ ਨਾ ਕਿ ਹਾਂ ਜੀ ਬੰਦੇ ਨੂੰ ਕਿਸੇ ਚੀਜ਼ ਦੀ ਟੈਨਸ਼ਨ ਆ, ਬੰਦਾ ਸਟ੍ਰੈਸ ਆ ਗਿਆ, ਡਿਪਰੈਸ਼ਨ, ਦਵਾਈ ਕਿਵੇਂ ਉਹਦਾ ਟ੍ਰੀਟਮੈਂਟ ਕਰਦੀ ਹੈ?
ਇਹ ਆ ਇੱਕ ਅਸੀਂ ਆਯੁਰਵੈਦਿਕ ਕੈਪਸੂਲ ਤਿਆਰ ਕੀਤਾ ਖੁਦ। ਇਹ ਦੋ ਕੈਪਸੂਲ ਜਾਂ ਇੱਕ ਕੈਪਸੂਲ ਖਾਣ ਤੋਂ ਬਾਅਦ ਜੇ ਬੁਖਾਰ ਚੜ ਜਾਵੇ ਦੁਬਾਰਾ, ਜੇ ਇਹ ਕਹਿ ਲਓ ਵੀ ਗਵਾਂਢੀਆਂ ਦਾ ਵੀ ਲਾਹ ਦੂਗਾ।
ਕੀ ਅੱਛਾ, ਇਹ ਕੈਪਸੂਲ?
ਗਵਾਂਢੀਆਂ ਦਾ ਇਸ ਕਰਕੇ ਲਾਊਗਾ, ਉਹ ਪੁੱਛਣਗੇ ਵੀ ਕਿੱਥੋਂ ਲਿਆ ਸੀ, ਤਾਂ ਉਹ ਵੀ ਇੱਕ ਖਾ ਲੈਣਗੇ ਤਾਂ ਉਹਨਾਂ ਦਾ ਵੀ ਲਹਿ ਜਾਊਗਾ। ਅੱਛੀ ਚੀਜ਼ ਨੂੰ ਸਾਰਿਆਂ ਨੂੰ ਦਿੱਤਾ ਜਾ ਸਕਦਾ।
ਇਹ ਵੀ ਆਯੁਰਵੈਦਿਕ ਹੈ?
ਬਿਲਕੁਲ ਆਯੁਰਵੈਦਿਕ ਹੈ ਜੀ।
ਇਹ ਆਯੁਰਵੈਦਿਕ ਕੈਪਸੂਲ ਨੇ।
ਬਿਲਕੁਲ ਆਯੁਰਵੈਦਿਕ ਕੈਪਸੂਲ। ਇਸ ਤੋਂ ਇਲਾਵਾ ਜਿਹੜੀਆਂ ਸਰੀਰ ਵਿੱਚ ਆਉਣ ਵਾਲੀਆਂ ਸਮੱਸਿਆਵਾਂ ਨੇ, ਸਾਡਾ ਲੀਵਰ ਫੈਟੀ ਹੁੰਦਾ, ਸਾਡਾ ਲੀਵਰ 'ਚ ਫਾਈਬਰਾਇਡ ਹੁੰਦਾ ਜਾਂ ਲੀਵਰ ਸਿਰੋਸਿਸ ਹੁੰਦਾ, ਲੀਵਰ ਤੋਂ ਅੱਗੇ ਵਿਗੜਦਾ ਵਿਗੜਦਾ ਡਾਈਜੈਸ਼ਨ ਟਰੈਕ ਤੱਕ ਜਾਂਦਾ, ਡਾਈਜੈਸ਼ਨ ਦੇ ਵਿੱਚ ਕਬਜ਼ ਆ ਜਾਂਦੀ ਹੈ, ਭਗੰਦਰ ਆ ਜਾਂਦਾ ਵਾ, ਫਿਸਟੂਲਾ ਆ ਜਾਂਦਾ ਵਾ, ਬਵਾਸੀਰ ਆ ਜਾਂਦੀ ਆ, ਐਡੀਆਂ ਐਡੀਆਂ ਭਿਆਨਕ ਬਿਮਾਰੀਆਂ।
ਜੀ ਜੀ
ਔਰ ਕੁਦਰਤ ਨੇ ਐਸੀਆਂ ਐਸੀਆਂ ਜੜੀਆਂ ਬੂਟੀਆਂ ਦਾ ਸੁਮੇਲ ਬਖਸ਼ਿਆ ਔਰ ਪ੍ਰਮਾਤਮਾ ਨੇ ਇਸ ਦਵਾਈ ਤੇ ਇੰਨੀ ਮਿਹਰ ਕੀਤੀ ਆ ਔਰ ਅਸੀਂ ਉਸਤਾਦਾਂ ਤੋਂ ਸਿੱਖੇ ਹੋਏ ਆ, ਗ੍ਰੰਥਾਂ ਚੋਂ ਵੀ ਪੜ੍ਹੇ ਹੋਏ ਆ। ਉਸ ਤੋਂ ਬਾਅਦ ਜਦੋਂ ਲਾਗੂ ਕਰਨ ਤੇ ਜਾਂਦੇ ਆ ਤਾਂ ਪਹਿਲੀ ਦੂਜੀ ਖੁਰਾਕ ਦੇ ਨਾਲ ਹੀ ਪੇਸ਼ੈਂਟ ਦਾ ਫੋਨ ਆਉਂਦਾ ਕਿ ਮੈਨੂੰ 15 ਸਾਲ ਤੋਂ ਜਿਹੜੀ ਚੀਜ਼ ਮਹਿਸੂਸ ਹੋ ਰਹੀ ਸੀ, ਉਹ ਲੱਗ ਰਿਹਾ ਕਦੇ ਹੈ ਹੀ ਨਹੀਂ ਸੀ ਮੇਰੇ, ਉਹ ਅੰਦਰੋਂ ਖਤਮ ਹੋ ਗਈ।
ਹੈ ਹੀ ਨਹੀਂ।
ਪਰ ਅਸੀਂ ਉਹਨਾਂ ਨੂੰ ਇਹ ਸੁਝਾਅ ਦਿੰਦੇ ਆ ਵੀ ਇਹ ਪੂਰੀ ਤਰ੍ਹਾਂ ਹਜੇ ਖਤਮ ਨਹੀਂ, ਉਹਦੀ ਜੜ ਹਜੇ ਅੰਦਰ ਆ, ਤੁਸੀਂ ਘੱਟੋ ਘੱਟ ਇਹਦੀ 20 ਦਿਨ ਜਾਂ ਮਹੀਨਾ ਹੋਰ ਦਵਾਈ ਖਾਓ ਤਾਂ ਕਰਕੇ ਜ਼ਿੰਦਗੀ ਦੇ ਵਿੱਚ ਇਹ ਦੁਬਾਰਾ ਨਾ ਹੋ ਸਕੇ। ਇਹ ਹੈ ਜੀ ਉਸ ਭਗੰਦਰ ਬਿਮਾਰੀ ਦੀ ਦਵਾਈ। ਇਹ 50 ਗ੍ਰਾਮ ਦਵਾਈ ਲੈ ਲੈਣੀ ਹੈ ਜੀ। 50 ਗ੍ਰਾਮ ਦਵਾਈ ਦੇ ਵਿੱਚ 50 ਗ੍ਰਾਮ ਹੀ ਧਾਗੇ ਵਾਲੀ ਮਿਸ਼ਰੀ ਮਿਕਸ ਕਰ ਲੈਣੀ ਹੈ।
ਧਾਗੇ ਵਾਲੀ ਮਿਸ਼ਰੀ।
ਧਾਗੇ ਵਾਲੀ ਮਿਸ਼ਰੀ ਮਿਲ ਜਾਂਦੀ ਹੈ ਨਾਰਮਲੀ ਦੁਕਾਨਾਂ ਤੋਂ।
ਜੀ ਜੀ ਜੀ
ਉਹਨੂੰ ਮਿਕਸ ਕਰਕੇ ਉਹਦੇ 10 ਲੱਡੂ ਬਣਾ ਲੈਣੇ ਨੇ। 10 ਲੱਡੂ ਬਣਾ ਕੇ ਹਰ ਰੋਜ਼ ਸਵੇਰੇ ਖਾਲੀ ਪੇਟ ਦੁੱਧ ਦੇ ਨਾਲ ਇੱਕ ਲੱਡੂ ਖਾਣਾ 10 ਦਿਨ। ਜਿਹਦੇ ਤਾਂ ਮਾਈਨਰ ਟਰੈਕ ਆ, ਉਹ 10 ਦਿਨਾਂ ਦੇ ਵਿੱਚ ਹੀ ਕਲੀਅਰ ਹੋ ਜਾਂਦਾ। ਇਸ ਤੋਂ ਇਲਾਵਾ ਅਸੀਂ ਕੁਝ ਆਪਣੀਆਂ ਹੋਰ ਵੀ ਸੀਕ੍ਰੇਟ ਜਿਹੜੀਆਂ ਨੇ ਸਾਡੇ ਗੁਰੂਆਂ ਨੇ, ਉਸਤਾਦਾਂ ਨੇ ਬਖਸ਼ੀਆਂ ਹੋਈਆਂ ਨੇ, ਥੋੜੀ ਜਿਹੀ ਦਵਾਈ ਅਸੀਂ ਉਹ ਵੀ ਦਿੰਦੇ ਆ, ਉਹ ਮੌਕਿਆਂ ਨਾਲ ਰਿਲੇਟਡ ਜਾਂ ਦਰਦ ਨਾਲ ਰਿਲੇਟਡ ਹੁੰਦੀ ਹੈ।
ਠੀਕ ਹੈ।
ਅਸੀਂ ਤਾਂ ਬਿਮਾਰੀ ਦੇ ਚਾਰੋਂ ਤਰਫ, ਚਾਰੇ ਪਾਸਿਆਂ ਤੋਂ ਇਹਦੇ ਤੇ ਅਟੈਕ ਮਾਰ ਦੇਣਾ ਵੀ ਇਹਨੂੰ ਜਲਦੀ ਤੋਂ ਜਲਦੀ ਭਜਾਣਾ ਔਰ ਆਯੁਰਵੈਦਿਕ ਤਰੀਕੇ ਨਾਲ ਭਜਾਣਾ। ਤੇ 10 ਦਿਨਾਂ ਦੇ ਵਿੱਚ ਹੀ ਵਧੀਆ ਰਿਜ਼ਲਟ ਆ ਜਾਂਦਾ। ਜਿਨ੍ਹਾਂ ਦਾ ਥੋੜਾ ਜਿਹਾ ਮੀਡੀਅਮ ਹੋ ਜਾਂਦਾ, ਹੋਰ ਕੰਮ ਵਧਿਆ ਹੁੰਦਾ, ਉਹ 20 ਦਿਨ ਔਰ ਇੱਕ ਮਹੀਨੇ ਦੇ ਵਿੱਚ ਤਾਂ ਅਸੀਂ ਬਿਲਕੁਲ ਖਰਾਬ ਤੋਂ ਖਰਾਬ ਕੇਸ ਦੀ ਵੀ ਗਾਰੰਟੀ ਹੈ ਕਿ ਇਹ ਦਵਾਈ ਨਾਲ ਬਿਲਕੁਲ ਬਿਲਕੁਲ ਸੈੱਟ ਹੋ ਜਾਂਦਾ।
ਸੈੱਟ ਕਰ ਦਿੰਦੇ। ਕਿਉਂਕਿ ਚਲੋ ਭਗੰਦਰ ਹੋ ਗਈ ਥੋੜੀ ਵੱਡੀ, ਇੱਥੋਂ ਥੱਲੇ ਆਈ ਬਵਾਸੀਰ।
ਬਵਾਸੀਰ ਦੇ ਵਿੱਚ ਅਸੀਂ ਆਹ ਦਵਾਈ ਦਿੰਦੇ ਹਾਂ ਜੀ।
ਬਵਾਸੀਰ ਦੇ ਬਹੁਤ ਮਰੀਜ਼ ਹੁੰਦੇ ਨੇ।
ਬਿਲਕੁਲ ਜੀ, ਬਵਾਸੀਰ ਦੀ ਕੋਈ ਲੰਬਾ ਟ੍ਰੀਟਮੈਂਟ ਨਹੀਂ ਹੈਗਾ, ਇਹ ਸਿਰਫ 10 ਜਾਂ 15 ਦਿਨਾਂ ਦੇ ਵਿੱਚ ਦਵਾਈ ਖਾਣ ਨਾਲ।
ਕਿਹੜੀ ਵਾਲੀ ਬਵਾਸੀਰ, ਸੁੱਕੀ ਜਾਂ?
ਬਵਾਸੀਰ ਚਾਹੇ ਉਹ ਮੌਕਿਆਂ ਵਾਲੀ ਹੋਵੇ, ਚਾਹੇ ਉਹ ਖੂਨੀ ਬਵਾਸੀਰ ਹੋਵੇ, ਦੋਨਾਂ ਦੀਆਂ ਦਵਾਈਆਂ ਵੈਸੇ ਅਲੱਗ-ਅਲੱਗ ਨੇ। ਇਹ ਹੈਗੀ ਆ ਖੂਨ ਵਾਲੀ ਬਵਾਸੀਰ ਦੀ ਤੇ ਇੱਥੋਂ ਬਵਾਸੀਰ ਦੀ 15 ਤੋਂ 20 ਦਿਨ ਖਾਣੀ ਪੈਂਦੀ ਹੈ ਜੀ ਬਸ, ਬਿਲਕੁਲ ਠੀਕ ਹੋ ਜਾਂਦਾ।
ਬਵਾਸੀਰ ਦੀ ਕਿੰਨਾ ਕੁ ਸਮਾਂ ਖਾਣੀ ਪੈਂਦੀ ਹੈ ਜੀ? 15 ਤੋਂ 20 ਦਿਨ ਖਾਣੀ ਪੈਂਦੀ ਹੈ।
ਬਾਕੀ ਮੈਂ ਇਹ ਕਹਿਣਾ ਚਾਹੂੰਗਾ ਕਿ ਆਪਾਂ as a patient, as a ਮਰੀਜ਼, ਅਸੀਂ ਕੀ ਚਾਹੁੰਦੇ ਹੁੰਦੇ ਹਾਂ ਕਿ ਅਸੀਂ ਇਲਾਜ ਜਲਦੀ ਚਾਹੁੰਦੇ ਹਾਂ ਜਾਂ ਅਸੀਂ ਕਹਿੰਦੇ ਹਾਂ ਸਾਨੂੰ ਪੈਸੇ ਘੱਟ ਲੱਗਣ, ਇਲਾਜ ਲੰਬਾ ਚੱਲ ਜਾਵੇ।
ਠੀਕ। ਹੂੰ ਹੂੰ
ਸਾਡੇ ਕੋਲ ਇਲਾਜ ਲੰਬਾ ਚੱਲਣ ਵਾਲੀ ਕੋਈ ਵਿਧੀ ਨਹੀਂ। ਸਾਡੇ ਕੋਲ ਤਾਂ ਐਸੀਆਂ ਦਵਾਈਆਂ ਨੇ ਜਿਹੜੀਆਂ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਹੀ ਇਲਾਜ ਕਰ ਦਿੰਦੀਆਂ ਨੇ।
ਠੀਕ ਹੈ।
ਉਹਦੇ ਵਿੱਚ ਅਸੀਂ ਕਹਿੰਦੇ ਹਾਂ ਵੀ ਤੁਸੀਂ ਅਮਾਉਂਟ ਦਾ ਜਾਂ ਕੀਮਤ ਦਾ ਕੰਪਰੋਮਾਈਜ਼ ਨਾ ਕਰੋ। ਤੁਸੀਂ ਇਹ ਦੇਖੋ ਵੀ 10 ਗੁਣਾ ਪੈਸੇ ਖਰਚ ਕੇ ਵੀ ਉਹ ਬਿਮਾਰੀ ਉੱਥੇ ਠੀਕ ਨਹੀਂ ਹੋਣੀ, ਇਹ ਥੋੜ੍ਹੇ ਜਿਹੇ ਪੈਸਿਆਂ ਦੇ ਵਿੱਚ ਜਿੰਨੇ ਕੁ ਤੁਹਾਡੇ ਟੈਸਟ ਹੁੰਦੇ ਆ ਜਾਂ OPD slip ਹੁੰਦੀ ਆ, ਓਨੇ ਦੇ ਵਿੱਚ ਹੀ ਇਹ ਪੂਰੀ ਦੀ ਪੂਰੀ ਬਿਮਾਰੀ ਠੀਕ ਹੋ ਜਾਂਦੀ।
ਹੂੰ ਨਾਲੇ ਜੀ ਨਾਲੇ
ਇਹਦੇ ਤੋਂ ਇਲਾਵਾ ਗਦੂਦਾਂ ਨੇ ਜੀ, ਹਰਨੀਆਂ ਨੇ, ਗਦੂਦਾਂ ਹਰਨੀਆਂ ਦੇ ਵਿੱਚ ਵੀ ਰਿਜ਼ਲਟ। ਇਹ ਸਾਰੇ ਲੀਵਰ ਦੇ ਖਰਾਬ ਹੋਣ ਤੋਂ ਬਾਅਦ ਪੂਰੇ ਦਾ ਪੂਰਾ ਟਰੈਕ ਡਿਸਟਰਬ ਹੋ ਜਾਂਦਾ। ਕਿਤੇ ਵੀ ਕੋਈ ਬਿਮਾਰੀ ਅਟੈਕ ਕਰਦੀ ਹੈ, ਸਾਰਾ ਟਰੈਕ ਕਮਜ਼ੋਰ ਹੋ ਜਾਂਦਾ।
ਤੁਸੀਂ ਕਹਿੰਦੇ ਕਿ ਲਿਵਰ ਤੋਂ ਹੀ ਬਿਮਾਰੀਆਂ ਸ਼ੁਰੂ ਹੁੰਦੀਆਂ, ਤੇ ਜੇ ਆਪਾਂ ਮਤਲਬ ਲਿਵਰ ਨੂੰ ਸਟਰੋਂਗ ਕਰਨਾ, ਲਿਵਰ ਤੇ ਆਪਾਂ ਆ ਜਾਂਦੇ ਜੀ, ਕਿਉਂਕਿ ਬਿਮਾਰੀ ਤਾਂ ਲਿਵਰ ਤੋਂ ਹੋ ਕੇ ਜਾਂਦੀਆਂ ਆਪਣੀਆਂ।
ਬਿਲਕੁਲ ਬਿਲਕੁਲ ਬਿਲਕੁਲ। ਲੀਵਰ ਜਾਂ ਪੈਂਕਰੀਆ, ਲੀਵਰ ਦੇ ਖਰਾਬ ਹੋਣਾ ਸ਼ੂਗਰ ਦਾ ਹੋ ਜਾਣਾ, ਪੈਂਕਰੀਆ ਦੇ ਖਰਾਬ ਹੋਣਾ ਸ਼ੂਗਰ ਦਾ ਹੋ ਜਾਣਾ।
ਹਾਂ, ਸ਼ੂਗਰ, ਇਹ ਤਾਂ ਜੀ ਦੇਖੋ ਇਹੋ ਜਿਹੀ ਬਿਮਾਰੀ ਹੈ ਕਿ ਇਹ ਲੋਕਾਂ ਨੂੰ ਨਾ ਹੁਣ ਵੱਡੀ ਬਿਮਾਰੀ ਲੱਗਦੀ ਨਹੀਂ।
ਸ਼ੂਗਰ
ਬੇਸਿਕਲੀ ਲੋਕੀ ਕਹਿੰਦੇ ਕਿ ਹੁਣ ਇਹ ਆਮ ਬਿਮਾਰੀ ਹੋ ਗਈ, ਸ਼ੂਗਰ ਹੋ ਗਿਆ, ਬੀਪੀ ਹੋ ਗਿਆ, ਕਿਉਂਕਿ ਇਹ ਕੋਈ ਨਹੀਂ ਉਮਰ ਹੋ ਗਈ ਆ, ਇਹ ਤਾਂ ਹੋਣੀ ਆ।
ਲੱਗ ਆਮ ਬਿਮਾਰੀ ਹੋ।
ਮਤਲਬ ਇੱਕ ਮਿੱਥ ਬਣ ਗਿਆ ਜੀ ਇਹਦਾ, ਇਸ ਬਿਮਾਰੀ ਦਾ ਬੇਸਿਕਲੀ।
ਇਹ ਸ਼ੂਗਰ ਨੂੰ ਮੈਨੇਜ ਕਰਨ ਦੀ ਦਵਾਈ ਨਹੀਂ ਹੈਗੀ ਜੀ, ਇਹ ਸ਼ੂਗਰ ਨੂੰ ਜੜ ਤੋਂ ਖਤਮ ਕਰਨ ਦੀ ਦਵਾਈ ਹੈ।
ਖਤਮ ਕਰਨ ਦੀ ਬਿਮਾਰੀ।
ਜੇ ਪੈਂਕਰੀਆ ਕੰਮ ਨਹੀਂ ਕਰ ਰਿਹਾ ਤਾਂ ਪੈਂਕਰੀਆ ਨੂੰ ਕੰਮ ਕਰਨ ਲਾਊਗੀ, ਪੂਰੀ ਤਰ੍ਹਾਂ ਇਨਸੂਲਿਨ ਜਨਰੇਟ ਹੋਣ ਲੱਗੂਗਾ ਬਾਡੀ ਦੇ ਅੰਦਰ, ਔਰ ਕੁਦਰਤੀ ਸਰੀਰ ਜਿੱਦਾਂ ਦਾ ਪਹਿਲਾਂ ਸੀ ਉਦਾਂ ਦਾ ਕੁਦਰਤੀ ਕੰਮ ਕਰਨ ਲੱਗੂਗਾ, ਕੁਦਰਤ ਦੇ ਨਾਲ ਔਰ ਕੁਦਰਤ ਦੇ ਆਸ਼ੀਰਵਾਦ ਦੇ ਨਾਲ।
ਹੂੰ ਹੂੰ
ਔਰ ਅਸੀਂ ਕਦੇ ਵੀ ਪੇਸ਼ੈਂਟ ਨੂੰ ਠੀਕ ਕਰਕੇ ਕਦੇ ਇਹ ਨਹੀਂ ਕਹਿੰਦੇ ਕਿ ਮੈਂ ਠੀਕ ਕੀਤਾ, ਅਸੀਂ ਕਹਿੰਦੇ ਉਸ ਪ੍ਰਮਾਤਮਾ ਨੇ ਠੀਕ ਕੀਤਾ, ਉਸ ਕੁਦਰਤ ਨੇ ਠੀਕ ਕੀਤਾ।
ਕੋਈ ਕੈਮੀਕਲ ਨਹੀਂ ਹੈ। ਹੂੰ
ਕੁਦਰਤ ਮੈਂ ਤਾਂ ਬਣਾਈ ਨਹੀਂ, ਉਸ ਰੱਬ ਨੇ ਬਣਾਈ ਹੈ ਨਾ, ਤਾਂ ਮੈਂ ਇਹੀ ਕਹਿਣਾ ਕਿ ਰੱਬ ਨੇ ਠੀਕ ਕੀਤਾ ਜੀ।
ਹਾਂ, ਲੱਭਿਆ ਤੁਸੀਂ ਹੈ। ਚਲੋ ਆਹ ਦੇਖ ਸਕਦੇ ਹੋ, ਕਹਿੰਦੇ ਕਿ ਸ਼ੂਗਰ ਨੂੰ ਮੈਨੇਜ ਨਹੀਂ, ਮਤਲਬ ਕਿ ਘੱਟ ਵੱਧ ਨਹੀਂ ਕਰੂਗੀ, ਬਲਕਿ ਤੁਹਾਡੀ ਸ਼ੂਗਰ ਨੂੰ ਖਤਮ ਕਰ ਦੇਗੀ।
ਬਿਲਕੁਲ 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 ਬਿਲਕੁਲ
ਤੁਹਾਡੀ ਜਿਹੜੀ ਸ਼ੂਗਰ ਦੀ ਪੱਕੀ ਗੋਲੀ ਹੈ, ਪੱਕੀ ਗੋਲੀ ਜਿਹੜੀ ਲੱਗੀ ਲੋਕਾਂ ਲੱਗੀ ਹੁੰਦੀ, ਉਹ ਛੁੱਟ ਜਾਏਗੀ।
ਬਿਲਕੁਲ। ਉਹ ਇਹ ਦਵਾਈ ਦੇ ਨਾਲ ਨਾਲ ਇਹਦਾ ਸੇਵਨ ਕਰਨਾ, 15 ਦਿਨਾਂ ਤੋਂ ਮਹੀਨੇ ਦੇ ਵਿੱਚ ਵਿੱਚ ਉਹਦੀ ਡੋਜ਼ ਘਟਣੀ ਸ਼ੁਰੂ ਹੋ ਗਈ, 2 ਮਹੀਨੇ 'ਚ ਪਰਮਾਨੈਂਟ ਗੋਲੀ ਬੰਦ।
ਲੋ ਜੀ, 2 ਮਹੀਨਿਆਂ 'ਚ ਤੁਹਾਡੀ ਸ਼ੂਗਰ ਦੀ ਪਰਮਾਨੈਂਟ ਗੋਲੀ ਜਿਹੜੀ ਉਹ ਬੰਦ ਹੋ ਜਾਏਗੀ।
ਨੈਕਸਟ ਬਿਮਾਰੀ ਆਪਣੇ ਕੋਲ ਆ ਗਈ ਨੀਂਦ ਦਾ ਨਾ ਆਉਣਾ, ਡਿਪਰੈਸ਼ਨ। ਨੀਂਦ ਦਾ ਨਾ ਆਉਣਾ, ਡਿਪਰੈਸ਼ਨ ਸਭ ਤੋਂ ਪਹਿਲਾ ਕਾਰਨ ਹੈ।
ਹਾਂ
ਲੋਕ ਰੱਬ ਦਾ ਨਾਮ ਭੁੱਲਦੇ ਜਾ ਰਹੇ ਆ, ਜੋ ਅਨੰਤ ਸੀਮਾ, ਜਿਹੜੇ ਅਨੰਤ ਸ਼ਾਂਤੀ ਦਾ ਸੋਰਸ ਹੈ ਜਿਹੜਾ।
ਬਿਲਕੁਲ। ਹੂੰ ਹੂੰ ਹੂੰ
ਕਿਹੜੇ ਚੱਕਰਾਂ 'ਚ ਪਏ ਹੋਏ ਆ ਅਸੀਂ? ਸਿਰਫ ਸਾਡਾ ਪੈਸਾ ਪੈਸਾ ਪੈਸਾ, ਇੱਧਰੋਂ ਬਣ ਜਾਵੇ, ਉੱਧਰੋਂ ਬਣ ਜਾਵੇ।
ਹਾਂ,
ਔਰ ਪੈਸੇ ਦਾ ਹੋਣਾ ਵੀ ਪਰੇਸ਼ਾਨੀ ਦਾ ਕਾਰਨ ਔਰ ਪੈਸੇ ਦਾ ਨਾ ਹੋਣਾ ਵੀ ਪਰੇਸ਼ਾਨੀ ਦਾ ਕਾਰਨ।
ਨਾ ਹੋਣਾ ਤਾਂ ਵੀ ਪਰੇਸ਼ਾਨ। ਬਿਲਕੁਲ ਬਿਲਕੁਲ ਜੀ।
ਫਿਰ ਉਸੇ ਪੈਸੇ ਦੀ ਵਜ੍ਹਾ ਨਾਲ ਘਰੇਲੂ ਸਮੱਸਿਆਵਾਂ ਆਉਣੀਆਂ, ਫਿਜ਼ੀਕਲ ਫਿਟਨੈਸ ਦਾ ਚਲਾ ਜਾਣਾ, ਔਰ ਸਾਰੇ ਟਰੈਕ ਜਾ ਕੇ ਤੁਹਾਡੇ ਡਿਪਰੈਸ਼ਨ ਔਰ ਨੀਂਦ ਦੇ ਨਾਲ ਜੁੜ ਜਾਂਦੇ ਆ ਜਾ ਕੇ।
ਹੂੰ ਹੂੰ ਡੈਫੀਨਿਟਲੀ।
ਡਿਪਰੈਸ਼ਨ ਦੇ ਵਿੱਚ ਨੀਂਦ ਨਹੀਂ ਆਣੀ, ਔਰ ਇਹ ਦਵਾਈ ਉਸ ਦਾ ਪਰਮਾਨੈਂਟ ਇਲਾਜ ਕਰਦੀ ਹੈ ਜੀ।
ਕੀ ਇਹ ਨਾ ਬੇਸਿਕਲੀ ਹੁੰਦਾ ਕਿ ਡਿਪਰੈਸ਼ਨ ਤਾਂ ਹੋ ਗਿਆ ਨਾ ਕਿ ਹਾਂ ਜੀ ਬੰਦੇ ਨੂੰ ਕਿਸੇ ਚੀਜ਼ ਦੀ ਟੈਨਸ਼ਨ ਆ, ਬੰਦਾ ਸਟ੍ਰੈਸ ਆ ਗਿਆ, ਡਿਪਰੈਸ਼ਨ, ਦਵਾਈ ਕਿਵੇਂ ਉਹਦਾ ਟ੍ਰੀਟਮੈਂਟ ਕਰਦੀ ਹੈ?
ਦਵਾਈ ਉਹਦੇ ਵਿੱਚ ਐਸੇ ਜਨਰੇਟ ਕਰਦੀ ਹੈ, ਬਾਡੀ ਦੇ ਵਿੱਚ ਜਾ ਕੇ ਰਿਲੈਕਸ ਕਰਦੀ ਹੈ, ਜਿੱਥੇ ਜਿਹੜਾ ਤੱਤ ਨਹੀਂ ਪੈਦਾ ਹੋ ਰਿਹਾ, ਉਹਦੇ ਕਰਕੇ ਹਾਰਮੋਨਸ ਡਿਸਆਰਡਰ ਹੁੰਦੇ ਜਿਹੜੇ ਨੀਂਦ ਵਾਲੇ ਹਾਰਮੋਨਸ ਨੇ ਉਹ ਘੱਟ ਹੋਣੇ ਸ਼ੁਰੂ ਹੋ ਜਾਂਦੇ ਆ।
ਹੂੰ ਹਾਂ ਹਾਂ ਹੂੰ
ਨਿਊਰੋਨ ਉੱਥੇ ਸੋਜਿਸ਼ ਆਣੀ ਸ਼ੁਰੂ ਹੋ ਜਾਂਦੀ ਹੈ ਬ੍ਰੇਨ ਦੀਆਂ ਨਾੜਾਂ ਦੇ ਵਿੱਚ ਇੰਟਰਨਲੀ।
ਇੰਟਰਨਲੀ। ਹਾਂ ਹੂੰ
ਇਹ ਉਸੇ ਤਰ੍ਹਾਂ ਹੀ ਕੰਮ ਕਰਦੀ ਹੈ ਕਿ ਜਿੱਦਾਂ ਨਵੇਂ ਸਿਰੋਂ ਰਿਪੇਅਰ ਕਰ ਰਹੀ ਹੈ ਉਹ ਬਾਡੀ ਦੇ ਬ੍ਰੇਨ ਦੇ ਨਿਊਰੋਨਸ।
ਕਿਉਂਕਿ ਅਸੀਂ ਮੈਂਟਲੀ ਤੇ ਫਿਜ਼ੀਕਲੀ ਰਿਲੈਕਸ ਹੋਣਾ ਸ਼ੁਰੂ ਦਵਾਈਆਂ ਦੀ ਜੜੀ ਬੂਟੀਆਂ ਤਿਆਰ ਕੀਤੀਆਂ ਦਵਾਈ।
ਰਿਲੈਕਸ ਹੋਣਾ ਸ਼ੁਰੂ ਹੋ ਜਾਂਦੇ।
ਇਹ ਡਾਕਟਰ ਸਾਹਿਬ, ਜਿਹੜੀ ਦਵਾਈਆਂ ਨੇ, ਇਹ ਤੁਸੀਂ ਮੰਗਵਾਉਂਦੇ ਹੋ ਕਿ ਕਿਵੇਂ ਕਰਦੇ ਹੋ ਜੀ?
ਇਹਦਾ ਰਾਅ ਮਟੀਰੀਅਲ ਮੈਂ ਬਾਜ਼ਾਰ ਚੋਂ ਖਰੀਦਦਾ ਵਾਂ। ਇਹਦੀ ਪ੍ਰੋਸੈਸਿੰਗ ਮੈਂ ਖੁਦ ਕਰਦਾ ਵਾਂ ਔਰ ਕੁਝ ਦਵਾਈਆਂ ਖੁਦ ਵੀ ਉਗਵਾਈਆਂ ਨੇ। ਇਹਦੇ ਤੋਂ ਇਲਾਵਾ ਕੱਲੀ ਦਵਾਈ ਰਗੜ ਕੇ ਬਣਾਉਣ ਤੱਕ ਦਾ ਚੱਕਰ ਨਹੀਂ।
ਹੂੰ ਹੂੰ
ਇਹਨੂੰ ਜੇ ਕੋਰੀ ਨੂੰ ਵੀ ਦੇਣ ਜਾਣਾ ਤਾਂ ਮੈਂ ਮੁੰਡੇ ਨੂੰ ਨਹੀਂ ਦੇ ਕੇ ਭੇਜਣਾ ਹੋਵੇ ਕਿ ਕੋਈ ਗਿੱਲੇ ਹੱਥ ਲਾਤੇ, ਕੋਈ ਹੀਟ 'ਚ ਰੱਖਤਾ, ਕੋਈ ਛਾਵੇਂ ਰੱਖਣ ਵਾਲੀ ਆ। ਮੈਂ ਇਹਦੇ ਪਹੁੰਚਾਉਣ ਤੱਕ ਦਾ ਟਰੈਕ ਆ ਜਿਹੜਾ ਉਹ ਖੁਦ ਦੇਖਦਾ ਵਾਂ। ਇੱਕ ਇੱਕ ਚੀਜ਼ ਮੇਰੇ ਹੱਥੋਂ ਲੰਘ ਕੇ ਜਾਂਦੀ ਹੈ। ਇਹ ਨਹੀਂ ਮੈਂ ਕਿਸੇ ਤੇ ਡਿਪੈਂਡ ਹਾਂ। ਮੇਰਾ ਮਰੀਜ਼ ਠੀਕ ਹੋਣਾ ਚਾਹੀਦਾ ਵਾ। ਮੈਨੂੰ ਡਾਕਟਰ ਕਹਿ ਲਓ, ਮੈਨੇਜਰ ਕਹਿ ਲਓ, ਜੋ ਮਰਜ਼ੀ ਕਹਿ ਲਓ, ਮੈਨੂੰ ਤਾਂ ਮੇਰਾ ਮਰੀਜ਼ ਠੀਕ ਚਾਹੀਦਾ।
ਸੋ ਕਹਿਣ ਦਾ ਭਾਵ ਹੈ ਤੁਹਾਡੀ ਸ਼ੂਗਰ ਹੋ ਗਈ, ਤੁਹਾਡਾ ਬੀਪੀ ਹੋ ਗਿਆ, ਲਿਵਰ ਨਾਲ ਰਿਲੇਟਡ ਜਿਹੜੀਆਂ ਬਿਮਾਰੀਆਂ ਹੋ ਗਈਆਂ, ਜਿਹੜੀਆਂ ਬਿਮਾਰੀਆਂ ਤੁਹਾਨੂੰ ਹੱਲ ਨਹੀਂ ਮਿਲਦਾ, ਲੰਬੇ ਸਮੇਂ ਤੋਂ ਦਵਾਈਆਂ ਖਾ ਰਹੇ ਹੋ, ਤੇ ਤੁਸੀਂ ਕਹਿੰਦੇ ਹੋ ਕਿ ਨਹੀਂ, ਕਿਤੇ ਹੁਣ ਸਾਨੂੰ ਛੁਟਕਾਰਾ ਮਿਲ ਜਾਵੇ, ਅਸੀਂ ਆਹ ਗੋਲੀ ਗੋਲੀ ਪੱਕੀ ਛੱਡਣੀ ਹੈ, ਹਨਾ, ਤੇ ਤੁਸੀਂ ਇੱਕ ਵਾਰ ਡਾਕਟਰ ਸਾਹਿਬ ਨੂੰ ਆ ਕੇ ਮਿਲ ਸਕਦੇ ਹੋ। ਡਾਕਟਰ ਸਾਹਿਬ, ਤੁਸੀਂ ਬਹਿੰਦੇ ਕਿਹੜੇ ਕਿਹੜੇ ਦਿਨ ਹੋ ਤੇ ਕਿੱਥੇ ਬਹਿੰਦੇ, ਇੱਕ ਵਾਰ ਦੱਸ ਦਿਓ ਪਲੀਜ਼।
ਦੇਖੋ ਜੀ, ਸਾਡਾ ਮੰਗਲਵਾਰ ਦਾ ਸਿਰਫ ਆਫ ਹੁੰਦਾ, ਮੰਗਲਵਾਰ ਦੀ ਅਸੀਂ ਛੁੱਟੀ ਕਰਦੇ ਹਾਂ। ਬਾਕੀ ਪੂਰਾ ਵੀਕ ਅਸੀਂ ਦਵਾਖਾਨਾ ਖੋਲ੍ਹਦੇ ਹਾਂ, ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ। ਮੰਡੀ ਮੁੱਲਾਂਪੁਰ, Punarjiwan Ayurvedic Dawakhana, ਨੇੜੇ ਗੁਰਸ਼ਰਨ ਕਲਾ ਭਵਨ, ਤੁਸੀਂ ਆ ਸਕਦੇ ਹੋ।
ਤੁਹਾਨੂੰ ਫੋਨ ਨੰਬਰ ਦੇ ਦਿੱਤਾ ਜੀ, WhatsApp ਤੇ ਕਿਊਰੀ ਲੈ ਲਓ, ਤੁਸੀਂ ਕਾਲ ਕਰ ਸਕਦੇ ਹੋ, ਉਹਨਾਂ ਨੂੰ ਆ ਕੇ ਮਿਲ ਲਿਓ, ਬਹੁਤ ਵਧੀਆ ਗੱਲ ਆ। ਆਪਣੀ ਰਿਪੋਰਟਾਂ ਪੁਰਾਣੀ ਚੱਕ ਲਿਓ, ਭਾਵੇਂ ਦਿਖਾਓ ਕਿ ਹਾਂਜੀ ਇੰਨੇ ਸਾਲ ਪੁਰਾਣੀ ਬਿਮਾਰੀ ਆ ਉਹ।